ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਜਿਹੜਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ।
एक घना जंगल था। उस जंगल में तरह तरह के जानवर रहते थे, लेकिन सबसे खास था नन्हा खरगोश गोलू और बूढ़ा कछुआ।
YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਆ ਜਿਹੜੇ ਉਹ ਸ਼ੁਰੂ ਕਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਰਹਿ ਕੇ ਤੇ ਕਿਵੇਂ ਤੁਸੀਂ ਇੱਕ YouTube channel ਬਣਾ ਕੇ ਉਹਦੇ ਤੇ ਕਾਰਟੂਨ ਦੀ ਵੀਡੀਓ ਨੇ ਜਿਹੜੀ ਤੁਸੀਂ ਅਪਲੋਡ ਕਰਕੇ ਮਹੀਨੇ ਦੇ ਤੁਸੀਂ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਜਿਹੜਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰਾ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਵੀ ਮਤਲਬ ਤੁਸੀਂ ਸਟੋਰੀ ਕਿੱਥੋਂ ਲੈ ਕੇ ਆਣੀ ਆ, ਕਿਵੇਂ ਉਹਦੀ ਤੁਸੀਂ ਵੀਓ ਯਾਨੀ ਕਿ ਵਾਇਸ ਓਵਰ ਕਰਨਾ ਵਾ, ਕਿਵੇਂ ਉਹਦੀ ਵੀਡੀਓ ਤੁਸੀਂ ਬਣਾਉਣੀ ਆ, ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਦੇਖੋ, ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਨੂੰ ਮਤਲਬ ਵੀ ਕੁਝ ਨਹੀਂ ਕਰਨਾ ਆਉਂਦਾ ਹੈਗਾ, ਉਹ ਕਹਿੰਦੇ ਯਾਰ ਅਸੀਂ ਤਾਂ ਬਿਲਕੁਲ ਅਨਪੜ੍ਹ ਆ, ਸਾਨੂੰ ਕੰਮ ਹੀ ਨਹੀਂ ਕਰਨਾ ਆਉਂਦਾ ਹੈਗਾ, ਨਾ ਸਾਡੇ ਕੋਲ ਸਟੋਰੀ ਹੈਗੀ, ਨਾ ਅਸੀਂ ਵੀਡੀਓ ਬਣਾਉਣੀ ਆਉਂਦੀ ਹੈਗੀ, ਤਾਂ ਅਸੀਂ ਕਰੀਏ ਕੀ? ਸੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗਾ ਵੀ ਤੁਸੀਂ ਕਿਵੇਂ ਮਤਲਬ ਵੀ ਸਟੋਰੀ ਤਿਆਰ ਕਰਨੀ ਹੈ, ਕਿਵੇਂ ਤੁਸੀਂ ਵੀਡੀਓ ਬਣਾਉਣੀ ਹੈ, ਕਿਵੇਂ ਤੁਸੀਂ ਅਪਲੋਡ ਕਰਨੀ ਹੈ, ਹਨਾ। ਸੋ ਜਿਵੇਂ ਮੈਂ ਤੁਹਾਨੂੰ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਨਾ, ਉਹ ਪਾਰਟ ਵਨ ਸੀ, ਇਹ ਵੀਡੀਓ ਦਾ ਪਾਰਟ ਟੂ ਆ। ਉਹਦੇ ਵਿੱਚ ਮੈਂ ਦੱਸਿਆ ਸੀ ਕਿਵੇਂ ਕਿਵੇਂ ਤੁਸੀਂ ਸਟੋਰੀ ਤਿਆਰ ਕਰਨੀ ਆ, ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਪ੍ਰੈਕਟੀਕਲ ਕਰਕੇ। ਤੁਹਾਨੂੰ ਮੈਂ ਕਿਹਾ ਸੀ ਵੀ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਓ। ਸੋ ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮਤਲਬ ਵੀ ਮੈਸੇਜ ਵੀ ਆਏ, ਫੋਨ ਵੀ ਆਏ, ਉਹ ਕਹਿੰਦੇ ਵੀਰ ਜੀ ਇਸ ਵੀਡੀਓ ਦਾ ਪਾਰਟ ਟੂ ਲੈ ਕੇ ਆਓ, ਵੀ ਸਾਨੂੰ ਦੱਸੋ, ਪ੍ਰੈਕਟੀਕਲ ਕਰਕੇ ਦਿਖਾਓ ਵੀ ਅਸੀਂ ਕਿਵੇਂ ਕਾਰਟੂਨ ਦੀ ਵੀਡੀਓ ਜਿਹੜੀ ਅਸੀਂ ਤਿਆਰ ਕਰੀਏ, ਕਿਉਂਕਿ ਬੱਚੇ ਆ ਜਿਹੜੇ ਉਹ ਬਹੁਤ ਜ਼ਿਆਦਾ ਦੇਖਦੇ ਤੇ ਉਹਦੇ ਤੋਂ ਅਰਨਿੰਗ ਬਹੁਤ ਜ਼ਿਆਦਾ ਹੁੰਦੀ ਆ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਮੈਂ ਨਾ ਮੋਬਾਈਲ ਫੋਨ ਦੇ ਉੱਤੇ ਸਕਰੀਨ ਰਿਕਾਰਡਿੰਗ ਲਗਾਵਾਂਗਾ ਤੇ ਮੈਂ ਤੁਹਾਨੂੰ ਇਹਦੇ ਤੇ ਦੱਸਾਂਗਾ ਵੀ ਤੁਸੀਂ ਕਿਵੇਂ ਉਹ ਚੀਜ਼ ਆ ਜਿਹੜੀ ਤੁਸੀਂ ਉਹ ਕਰਨੀ ਆ, ਠੀਕ ਹੈ ਜੀ। ਸੋ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਦੇਖੋ ਸਾਈਡ ਦੇ ਉੱਤੇ ਮੇਰੀ ਨਾ ਇੱਧਰ ਸਕਰੀਨ ਆ ਜਿਹੜੀ ਉਹ ਫੋਨ ਦੀ ਚੱਲਦੀ ਪਈ ਆ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਪਲੇ ਸਟੋਰ ਦੇ ਵਿੱਚ ਚਲੇ ਜਾਣਾ। ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਇੱਥੇ ਸਰਚ ਕਰਨਾ ਵਾ ਚੈਟ ਜੀਪੀਟੀ, ਠੀਕ ਹੈ ਜੀ। ਚੈਟ ਜੀ ਆ ਗਿਆ, ਠੀਕ ਹੈ ਜੀ, ਚੈਟ ਜੀਪੀਟੀ ਆ ਗਿਆ। ਤੁਸੀਂ ਚੈਟ ਜੀਪੀਟੀ ਕਰਨਾ, ਇਹਨੂੰ ਤੁਸੀਂ ਇੰਸਟਾਲ ਕਰ ਲੈਣਾ। ਆਹ ਜਿਹੜੀ ਆ ਨਾ, ਆਹ ਜਿਹੜੀ ਆ ਦੇਖ ਸਕਦੇ ਹੋ, ਇਹ ਮੈਂ ਪਹਿਲਾਂ ਹੀ ਆਲਰੇਡੀ ਡਾਊਨਲੋਡ ਕੀਤੀ ਹੋਈ ਆ। ਹੁਣ ਮੈਨੂੰ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਤੁਸੀਂ ਇਹਨੂੰ ਜੀਮੇਲ ਦੇ ਨਾਲ ਤੁਸੀਂ ਇਹਨੂੰ ਲੌਗਇਨ ਕਰ ਲੈਣਾ। ਮੈਂ ਇਹਨੂੰ ਲੌਗਇਨ ਕੀਤਾ ਹੋਇਆ ਵਾ। ਫਿਰ ਤੁਸੀਂ ਇੱਥੇ ਲਿਖਣਾ ਵਾ ਕਿਡਸ ਕਿਡਸ ਸਟੋਰੀ ਸਟੋਰੀ ਲਿਖ, ਸੌਰੀ, ਇੱਥੇ ਤੁਸੀਂ ਲਿਖੋ ਮੁਝੇ ਮੁਝੇ ਇੱਕ ਕਿਡਸ ਸਟੋਰੀ ਲਿਖ ਲਿਖ ਕਰ ਦੋ ਜੋ ਬਹੁਤ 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 ਹੀ ਇੰਟਰਸਟਡ ਹੋ, ਹਨਾ, ਇੰਟਰਸਟਡ ਹੋ, ਇੱਦਾਂ ਲਿਖ ਕੇ ਦਿਓ, ਇੰਟਰਸਟਡ ਹੋ ਔਰ ਔਰ ਇੰਟਰਸਟਡ ਹੋ ਔਰ ਬੱਚੇ ਉਸਕੋ ਉਸਕੋ ਪੂਰਾ ਦੇਖें, ਇੱਦਾਂ ਲਿਖ ਕੇ ਦੇਖੋ, ਠੀਕ ਹੈ ਜੀ, ਪੂਰਾ ਦੇਖें, ਠੀਕ ਹੈ। ਇੱਦਾਂ ਲਿਖ ਕੇ ਜਦੋਂ ਦੋਗੇ, ਇਹ ਤੁਹਾਨੂੰ ਆਲਰੇਡੀ ਤੁਹਾਨੂੰ ਕੱਢ ਕੇ ਦੇ ਦੇਗਾ, ਪੂਰੀ ਸਟੋਰੀ ਲਿਖ ਕੇ ਦੇ ਦੇਗਾ, ਠੀਕ ਹੈ ਜੀ। ਇਹ 'ਤੇ ਮੈਂ ਪਹਿਲਾਂ ਹੀ ਇੱਕ ਬਣਾਈ ਹੋਈ ਆ, ਮੈਂ ਤੁਹਾਨੂੰ ਦਿਖਾ ਦਿੰਦਾ ਉਹ ਸਟੋਰੀ ਮੈਂ ਜਿਹੜੀ ਬਣਾਈ ਸੀਗੀ, ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਦੇਖ ਲਓ, ਮੈਂ ਸਟੋਰੀ ਇੱਦਾਂ ਬਣਾਈ ਹੋਈ ਆ, ਠੀਕ ਹੈ ਜੀ। ਆਹ ਦੇਖੋ, ਆਹ ਸਟੋਰੀ ਆ ਗਈ ਹੈ, ਦੇਖੋ ਆਹ ਸਟੋਰੀ ਆ ਗਈ ਹੈ ਜੀ, ठीक है। देखो, एक अनोखी दोस्ती। गांव के किनारे क्या एक घना जंगल था। उस जंगल में तरह तरह के जानवर रहते थे, लेकिन सबसे खास था नन्हा खरगोश गोलू और बूढ़ा ਟੁੱਲੂ, ਠੀਕ ਆ। ਆਹ ਸਟੋਰੀ ਹੈ, ਤੁਸੀਂ ਇਹਨੂੰ ਕਾਪੀ ਕਿਵੇਂ ਕਰਨਾ? ਤੁਸੀਂ ਇੱਥੇ ਕਲਿੱਕ ਕਰਕੇ ਰੱਖਣਾ ਵਾ। ਜਦੋਂ ਇੱਥੇ ਕਲਿੱਕ ਕਰਕੇ ਰੱਖੋਗੇ, ਆ ਗਿਆ ਕਾਪੀ ਆ ਗਿਆ। ਤੁਸੀਂ ਇੱਥੇ ਕਾਪੀ ਕਰਨਾ, ਫਿਰ ਤੁਸੀਂ ਆਪਣੇ WhatsApp ਦੇ ਉੱਤੇ ਚਲੇ ਜਾਣਾ। ਤੁਸੀਂ WhatsApp ਖੋਲ੍ਹਣਾ ਆਪਣਾ, ਜਿਹੜਾ ਤੁਹਾਡਾ WhatsApp ਆ, ਤੁਸੀਂ ਉੱਤੇ ਜਾ ਕੇ ਤੁਸੀਂ ਇਹਨੂੰ, ਆ ਮੇਰਾ WhatsApp ਆ, ਤੁਸੀਂ ਉੱਤੇ ਜਾ ਕੇ ਇਹਨੂੰ ਤੁਸੀਂ ਪੇਸਟ ਕਰ ਦੇਣਾ, ਠੀਕ ਹੈ ਜੀ। ਆ ਮੈਂ ਪਹਿਲਾਂ ਹੀ ਇਹਦੇ ਤੇ ਪੇਸਟ ਕਰਕੇ ਰੱਖੀ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਵਾਂ, ਤੇ ਆ ਰਹੀ ਆ, ਠੀਕ ਹੈ ਜੀ। ਤੁਸੀਂ ਇਹਨੂੰ ਇਹਦੇ ਤੇ ਪੇਸਟ ਕਰਕੇ ਰੱਖ ਦੇਣਾ। ਇਹ ਆਹ ਦੇਖੋ, ਠੀਕ ਹੈ ਜੀ, ਆਹ ਪੇਸਟ ਕਰ ਲੈਣੀ, ਸਟੋਰੀ ਇੱਦਾਂ ਪੇਸਟ ਹੋ ਜਾਏਗੀ। ਹੁਣ ਤੁਸੀਂ ਕੀ ਕਰਨਾ, ਫਿਰ ਚੈਟ ਜੀਪੀਟੀ ਦੇ ਵਿੱਚ ਜਾਣਾ ਵਾ, ਆ ਸੌਰੀ, ਚੈਟ ਜੀਪੀਟੀ ਦੇ ਵਿੱਚ ਜਾਂਦੇ ਆਪਾਂ ਫਿਰ ਦੁਬਾਰੋਂ। ਇਹ ਆਹ ਚੈਟ ਜੀਪੀਟੀ ਆ ਗਿਆ। ਚੈਟ ਜੀਪੀਟੀ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ, ਇਸ ਲਾਈਨ ਕੀ ਇਸ ਲਾਈਨ ਸੌਰੀ ਇਸ ਕਹਾਣੀ ਕੀ ਇਸ ਕਹਾਣੀ ਕੀ ਹਰ ਇੱਕ ਹਰ ਇੱਕ ਲਾਈਨ ਕਾ prompt, P R O M P T, prompt, P R O M P T, prompt ਲਿਖ ਕਰ ਦੋ, ਠੀਕ ਹੈ, ਲਿਖ ਕਰ ਦੋ, ਠੀਕ ਹੈ ਜੀ। ਇਹ ਲਿਖ ਕਰ ਦੇ ਦੂਗਾ, ਠੀਕ ਹੈ ਜੀ। ਜਦੋਂ ਲਿਖ ਕੇ ਦੇਗਾ, ਆਹ ਦੇਖੋ, ਇਹਨੇ ਤੁਹਾਨੂੰ ਉੱਪਰ ਲਿਖ ਕੇ ਦਿੱਤਾ, ਦੇਖੋ ਇਹਨੇ ਦੇਤਾ ਇਹਨੇ। ਇਹਨੂੰ ਵੀ ਤੁਸੀਂ ਇੱਥੋਂ ਕਾਪੀ ਕਰਨਾ ਵਾ, ਸਾਰੇ ਨੂੰ ਇੱਥੋਂ ਕਾਪੀ ਕਰ ਲੈਣਾ ਤੇ ਫਿਰ ਤੁਸੀਂ ਆਪਣੇ WhatsApp ਦੇ ਉੱਤੇ ਚਲੇ ਜਾਣਾ। ਆਹ WhatsApp ਦੇ ਉੱਤੇ ਗਏ, ਇੱਥੇ ਜਾ ਕੇ ਤੁਸੀਂ ਪੇਸਟ ਕਰ ਦੇਣਾ, ਠੀਕ ਹੈ ਜੀ। ਆਹ ਪੇਸਟ ਕਰਤਾ, ਆਹ ਪ੍ਰੋਮਪਟ ਆ ਗਿਆ, ਠੀਕ ਹੈ ਜੀ। ਹੁਣ ਦੇਖੋ, ਤੁਹਾਡੇ ਕੋਲ ਪ੍ਰੋਮਪਟ ਵੀ ਆ ਗਿਆ, ਤੁਹਾਡੇ ਕੋਲ ਆ ਵੀ ਆ ਗਿਆ, ਠੀਕ ਹੈ ਜੀ, ਗਾਂਵ ਕੇ ਕਿਨਾਰੇ। ਹੁਣ ਤੁਸੀਂ ਕੀ ਕਰਨਾ, ਫਿਰ ਤੁਸੀਂ Chrome ਦੇ ਵਿੱਚ ਚਲੇ ਜਾਣਾ, Google Chrome ਦੇ ਵਿੱਚ ਜਾਣਾ। Google Chrome ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਇਮੇਜ, ਠੀਕ ਹੈ ਜੀ, ਮਾਈਕਰੋਸਾਫਟ ਇਮੇਜ ਜਨਰੇਟਰ ਆ ਗਿਆ, ਠੀਕ ਹੈ। ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ। ਤੁਸੀਂ ਜਾਣਾ ਵਾ ਇੱਥੇ, ਠੀਕ ਹੈ ਜੀ। ਤੁਸੀਂ ਇੱਥੇ ਜਾ ਕੇ ਜਿਹੜਾ ਪਹਿਲਾ ਪ੍ਰੋਮਪਟ ਸੀਗਾ, ਜਿਹੜਾ ਪਹਿਲਾ ਪ੍ਰੋਮਪਟ ਸੀ ਨਾ, ਤੁਹਾਨੂੰ ਮੈਂ ਦਿਖਾ ਦਿੰਦਾ ਪਹਿਲਾ ਪ੍ਰੋਮਪਟ ਕਿਹੜਾ। ਇਹ ਤੁਸੀਂ ਧਿਆਨ ਨਾਲ ਦੇਖਿਓ, ਇਹ ਅੰਗਰੇਜ਼ੀ ਦੇ ਆ ਦੇਖੋ, ਆ ਲਿਖਿਆ ਨਾ, ਪਹਿਲਾ ਪ੍ਰੋਮਪਟ ਲਿਖਿਆ ਨਾ, ਇੱਕ ਗਾਂਵ ਕੇ ਕਿਨਾਰੇ ਘਨਾ ਜੰਗਲ ਥਾ। ਇੱਥੇ ਲਿਖਿਆ ਨਾ prompt A design green forest near a small peaceful village with a tall trees, sunlight flight and through the leaves and birds flying in the sky, a a dirt path lead into the forest, ਠੀਕ ਆ। ਇਹ ਆ ਗਿਆ। ਤੁਸੀਂ ਇਹਨੂੰ ਕਾਪੀ ਕਰਕੇ ਉੱਥੇ ਪਾਉਣਾ ਵਾ, ਸਟੈਪ ਵਾਈਜ਼ ਪਾਉਣਾ, ਪਹਿਲੇ ਨੂੰ ਪਾਉਣਾ, ਦੂਜੇ ਨੂੰ ਨਹੀਂ ਪਾਉਣਾ, ਪਹਿਲੇ ਨੂੰ ਪਾਉਣਾ ਵਾ, ਠੀਕ ਆ। ਜਦੋਂ ਪਹਿਲੇ ਨੂੰ ਜਾ ਕੇ ਤੁਸੀਂ ਪਾਉਂਗੇ, ਇੱਥੇ ਜਾ ਕੇ ਪਹਿਲੇ ਨੂੰ ਪਾਉਂਗੇ, ਮੈਂ ਤੁਹਾਨੂੰ ਦਿਖਾ ਦਿੰਦਾ। ਤੁਸੀਂ ਆ ਗਏ, ਠੀਕ ਹੈ। ਇੱਥੇ ਜਾ ਕੇ ਇਹਦੇ ਤੇ ਮੈਂ ਆਲਰੇਡੀ ਪਹਿਲੇ ਹੀ ਡਿਜ਼ਾਈਨ ਤਿਆਰ ਕੀਤੇ ਹੋਏ ਨੇ, ਮੈਂ ਤੁਹਾਨੂੰ ਉਹ ਦਿਖਾ ਦਿੰਦਾ, ਠੀਕ ਹੈ ਜੀ। ਤੁਸੀਂ ਇੱਥੇ ਕਰੋਗੇ, ਇਹ ਤੁਹਾਨੂੰ ਫੋਟੋ ਤਿਆਰ ਕਰਕੇ ਦੇ ਦੇਗਾ, ਠੀਕ ਹੈ ਜੀ। ਤੁਸੀਂ ਇੱਥੇ ਪੇਸਟ ਕਰ ਦੇਣਾ ਵਾ, ਠੀਕ ਹੈ ਜੀ। ਤੁਸੀਂ ਇੱਥੇ ਜਦੋਂ ਇਹਨੂੰ ਪੇਸਟ ਕਰ ਦੋਗੇ, ਇਹ ਤੁਹਾਨੂੰ ਡਿਜ਼ਾਈਨ ਕਰਕੇ ਦੇ ਦੇਗਾ। ਇਹਦਾ ਤੁਸੀਂ ਜਿਹੜਾ ਸਾਈਜ਼ ਆ, ਇਹਦਾ ਸਾਈਜ਼ ਤੁਸੀਂ ਦੇ ਸਕਦੇ ਹੋ, ਆਹ ਰੱਖਣਾ ਵਾ, ਆਹ ਜਿਹੜਾ ਇਹ ਸਤਾਰਾਂ ਸੌ ਬਾਨਵੇਂ ਗੁਣਾ ਦਸ ਸੌ ਚੌਵੀ, ਇਹ ਰੱਖ ਕੇ ਤੁਸੀਂ ਜਨਰੇਟ ਕਰ ਦੇਣਾ, ਠੀਕ ਹੈ ਜੀ। ਇਹ ਤੁਹਾਨੂੰ ਬਹੁਤ ਸਾਰੀਆਂ ਫੋਟੋਆਂ ਨੇ ਜਿਹੜੀਆਂ ਤਿਆਰ ਕਰਕੇ ਦੇ ਦੇਗਾ। ਇਹ ਤੋਂ ਮੈਂ ਪਹਿਲਾਂ ਹੀ ਆਲਰੇਡੀ ਫੋਟੋਆਂ ਨੇ ਜਿਹੜੀਆਂ ਤਿਆਰ ਕਰਕੇ ਰੱਖੀਆਂ ਹੋਈਆਂ ਨੇ, ਜਾਂ ਤਾਂ ਕਿ ਸਾਡਾ ਜਿਹੜਾ ਟਾਈਮ ਬਚ ਸਕੇ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਆਹ ਦੇਖੋ ਫੋਟੋਆਂ, ਮੈਂ ਤੁਹਾਨੂੰ ਦਿਖਾਉਣਾ। ਇਹਨੇ ਆਹ ਫੋਟੋ ਜੰਗਲ ਦੀ ਫੋਟੋ ਤਿਆਰ ਕਰਕੇ ਦਿੱਤੀ। ਆਹ ਸਾਰੀਆਂ ਫੋਟੋ ਤੁਸੀਂ ਇੱਦਾਂ ਤਿਆਰ ਕਰ ਲੈਣੀ। ਦੇਖ ਲਓ ਕਿੰਨੀਆਂ ਸੋਹਣੀਆਂ ਫੋਟੋ ਨੇ, ਖਰਗੋਸ਼ ਦੀ ਤੇ ਉਹਦੀ ਸਾਰੀਆਂ ਫੋਟੋ ਆ ਗਈਆਂ, ਠੀਕ ਹੈ ਜੀ। ਤੁਸੀਂ ਇਹਨੂੰ ਇੱਦਾਂ ਤਿਆਰ ਕਰ ਲੈਣਾ, ਓਕੇ। ਹੁਣ ਤੁਸੀਂ ਕੀ ਕਰਨਾ ਵਾ, ਹੁਣ ਆਪਾਂ ਵਾਇਸ ਓਵਰ ਜਿਹੜਾ ਰੈਡੀ ਆਪਾਂ ਕਰਾਉਣਾ, ਤੁਸੀਂ ਫੇਰ ਆਪਣੇ WhatsApp ਦੇ ਉੱਤੇ ਜਾਣਾ ਵਾ, ਠੀਕ ਹੈ ਜੀ। ਜਿਹੜੀ ਆਪਾਂ ਕਹਾਣੀ ਉੱਥੋਂ ਆਪਾਂ ਲਿਖਾਈ ਸੀਗੀ, ਉਹ ਕਹਾਣੀ ਤੁਸੀਂ ਜਿਵੇਂ ਇੱਕ ਜੰਗਲ ਵਾਲੀ ਹੈ ਨਾ, ਇਹਨੂੰ ਤੁਸੀਂ ਕਾਪੀ ਕਰਨਾ ਇੱਥੋਂ, ਇੱਥੋਂ ਕਾਪੀ ਕਰ ਲੈਣਾ ਸਾਰੀ ਨੂੰ। ਫੇਰ ਤੁਸੀਂ ਜਾਣਾ Chrome ਦੇ ਵਿੱਚ ਜਾਣਾ, ਇੱਥੇ ਜਾ ਕੇ ਤੁਸੀਂ ਲਿਖਣਾ ਵਾ ਇਲੈਵਨ ਲੈਬਸ, ਆ ਗਿਆ A I, ਠੀਕ ਆ। ਇਹ ਤੁਸੀਂ ਤਿਆਰ ਕਰ ਲੈਣਾ, ਇਹ ਆਹ ਆ ਗਿਆ, ਠੀਕ ਹੈ ਜੀ। ਤੁਸੀਂ ਇਹਨੂੰ ਉਹ ਕਰ ਲੈਣਾ, ਉਹ ਕੀ ਕਹਿੰਦਾ ਆਪਾਂ ਇਹਨੂੰ, ਇਹਨੂੰ ਗੂਗਲ ਦੇ ਨਾਲ ਤੁਸੀਂ ਉਹ ਲੌਗਇਨ ਕਰ ਲੈਣਾ, ਠੀਕ ਹੈ ਜੀ। ਆ ਦੇਖੋ, ਮੈਂ ਸਾਰਾ ਕੁਝ ਇਹਦੇ ਵਿੱਚ ਪਾਤਾ, ਗਾਂਵ ਕੇ ਕਿਨਾਰੇ ਜਗਣਾ ਜਣਾ ਜੰਗਲ ਦਾ, ਠੀਕ ਹੈ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਗਾਂਵ ਕੇ ਕਿਨਾਰੇ ਇੱਕ ਘਣਾ ਜੰਗਲ ਦਾ, ਸਾਰਾ ਪੇਸਟ ਕਰਤਾ ਇੱਥੇ। ਹੁਣ ਇਹਨੂੰ ਜਨਰੇਟ ਕਰਨਾ, ਜਿੱਥੇ ਲਿਖਿਆ ਨਾ ਜਨਰੇਟ ਲਿਖਿਆ ਹੋਇਆ ਵਾ, ਪਹਿਲਾਂ ਤੁਸੀਂ ਇਹਦੀ ਵਾਇਸ ਵੀ ਤੁਸੀਂ ਚੇਂਜ ਕਰ ਸਕਦੇ ਹੋ, ਜਿੱਦਾਂ ਕੁੜੀ ਆ ਜਾਂ ਬੰਦਾ, ਵੈਸੇ ਜਨਾਨੀ ਦੀ ਆਵਾਜ਼ ਰੱਖੋਗੇ ਜ਼ਿਆਦਾ ਵਧੀਆ। ਬਹੁਤ ਸਾਰੀਆਂ ਆਵਾਜ਼ਾਂ ਦਿੱਤੀਆਂ ਹੋਈਆਂ ਨੇ ਦੇਖੋ, ਠੀਕ ਆ। ਤੁਸੀਂ ਇਹਨੂੰ ਪਲੇ ਕਰਕੇ ਦੇਖ ਲਓ ਜਾਂ ਤੁਸੀਂ ਆਹ ਲਾ ਲਓ। ਮੈਂ ਇਹ ਕੀਤੀ, ਓਕੇ ਕੀਤੀ, ਇਹਨੂੰ ਕੱਟ ਦਿਓ, ਠੀਕ ਹੈ ਜੀ। ਹੁਣ ਤੁਸੀਂ ਥੱਲੇ ਆ ਜਾਓ। ਹੁਣ ਆਪਾਂ ਜਨਰੇਟ ਲਿਖਿਆ ਨਾ ਸਪੀਚ, ਤਾਂ ਆਪਾਂ ਜਨਰੇ ਜਨਰੇਟ ਸਪੀਚ ਲਿਖਿਆ ਵਾ, ਇੱਥੇ ਕਲਿੱਕ ਕਰਾਂਗੇ। ਇਹ ਥੋੜ੍ਹੀ ਦੇਰ ਤੱਕ ਸਾਨੂੰ ਜਨਰੇਟ ਕਰਕੇ ਦੇ ਦੇਗਾ। ਦੇਖੋ, ਆਪਾਂ ਵੇਟ ਕਰਨੀ ਥੋੜ੍ਹੀ ਦੇਰ ਤੱਕ, ਠੀਕ ਆ। ਆਪਾਂ ਥੋੜ੍ਹੀ ਦੇਰ ਤੱਕ ਵੇਟ ਕਰਾਂਗੇ ਆਪਾਂ ਇਹਦੀ। ਇਹ ਹੁਣ ਸਾਨੂੰ ਵਾਇਸ ਆ ਜਿਹੜੀ ਇਹ ਜਨਰੇਟ ਕਰਕੇ ਦੇ ਦੇਗਾ ਪੂਰੇ ਦੀ ਪੂਰੀ। ਤੁਸੀਂ ਇਹ ਤੁਹਾਡੇ ਨੈਟ 'ਤੇ ਡਿਪੈਂਡ ਕਰਦਾ ਵੀ ਕਿੰਨਾ ਤੇਜ਼ ਦਾ ਜਿਹੜਾ ਤੁਹਾਡਾ ਨੈਟ ਚੱਲਦਾ ਪਿਆ ਵਾ, ਠੀਕ ਹੈ ਜੀ। ਆਪਾਂ ਵੇਟ ਕਰਦੇ ਹਾਂ ਥੋੜ੍ਹੀ ਜੀ ਅਤੇ ਇਹ ਸਾਨੂੰ ਦੇ ਦੇਗਾ, ਠੀਕ ਆ। ਇਹ ਹਜੇ ਹੁੰਦੀ ਪਈ ਆ, ਹਜੇ ਵੇਟ ਕਰੋ ਥੋੜ੍ਹੀ ਦੇਰ। ਆਹ ਦੇਖੋ ਕਿੰਨੀ ਸੋਹਣੀ ਸਾਨੂੰ ਇਹਨੇ ਰੈਡੀ ਕਰਕੇ ਦਿੱਤੀ, ਠੀਕ ਆ। ਹੁਣ ਤੁਸੀਂ ਕੀ ਕਰਨਾ, ਆਹ ਥੱਲੇ ਨੀਚੇ ਦੇਖਦਾ ਨਾ, ਇੱਥੇ ਡਾਊਨਲੋਡ ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰੋਗੇ ਤੇ ਕਲਿੱਕ ਕਰੋਗੇ, ਦੇਖੋ ਇਹ ਡਾਊਨਲੋਡ ਆ ਜਿਹੜੀ ਹੋਣੀ ਸ਼ੁਰੂ ਹੋ ਜਾਏਗੀ। ਇਹ ਡਾਊਨਲੋਡ ਸ਼ੁਰੂ ਹੋਇਆ, ਸੇਵ ਆ ਗਿਆ, ਇਹਨੂੰ ਸੇਵ ਕਰ ਲਓ, ਇੱਥੇ ਸੇਵ ਕਰ ਲਓ, ਠੀਕ ਹੈ ਜੀ। ਇਹਨੂੰ ਓਪਨ ਕਰ ਲਓ, ਇਹਨੂੰ ਆਪਣੀ ਗੈਲਰੀ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਇਹਨੂੰ ਸੇਵ ਕਰ ਸਕਦੇ ਹੋ। ਇੱਥੇ ਸੇਵ ਲਿਖਿਆ, ਸੇਵ ਟੂ ਫਾਈਲ, ਇਹਨੂੰ ਜਾ ਕੇ ਤੁਸੀਂ ਸੇਵ ਕਰ ਲਓ। ਮੈਂ ਆਲਰੇਡੀ ਪਹਿਲਾਂ ਇਹਨੂੰ ਸੇਵ ਕੀਤਾ ਹੋਇਆ ਵਾ, ਠੀਕ ਹੈ ਜੀ। ਹੁਣ ਕੀ ਕਰਨਾ ਵਾ, ਦੇਖੋ ਸਾਰਾ ਕੁਝ ਹੋ ਗਿਆ, ਫੋਟੋ ਵੀ ਆ ਗਈ ਆਪਣੇ ਕੋਲ, ਆਵਾਜ਼ ਵੀ ਆ ਗਈ, ਸਾਰਾ ਕੁਝ ਆ ਗਿਆ। ਹੁਣ ਤੁਸੀਂ ਕੀ ਕਰਨਾ, ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਗਏ, ਪਲੱਸ ਦੇ ਨਿਸ਼ਾਨ ਤੇ ਕਲਿੱਕ ਕੀਤਾ। ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਕੇ ਨਿਊ ਪ੍ਰੋਜੈਕਟ ਤੇ ਤੁਸੀਂ ਕਲਿੱਕ ਕਰ ਦੇਣਾ। ਨਿਊ ਪ੍ਰੋਜੈਕਟ ਤੇ ਕਲਿੱਕ ਕਰਕੇ ਤੁਸੀਂ ਕੀ ਕਰਨਾ ਵਾ, ਥੱਲੇ ਆਪਾਂ ਜਿਹੜੀ ਫੋਟੋ ਸੀ ਜਿਹੜੀਆਂ ਆਪਾਂ ਉਹ ਫੋਟੋ ਆਪਾਂ ਪਹਿਲਾਂ ਸਿਲੈਕਟ ਕਰਨੀਆਂ ਨੇ। ਆਹ ਰਹੀਆਂ ਫੋਟੋ ਆ ਗਈਆਂ ਮੇਰੀ ਗੈਲਰੀ ਦੇ ਵਿੱਚ, ਠੀਕ ਆ। ਆਹ ਗੈਲਰੀ ਦੇ ਵਿੱਚ ਆਪਾਂ ਫੋਟੋ ਸਾਰੀਆਂ ਆਪਾਂ ਸਿਲੈਕਟ ਕਰ ਲੈਣੀਆਂ, ਠੀਕ ਹੈ ਜੀ। ਤੁਹਾਨੂੰ ਮੈਂ ਛੋਟੀ ਜਿਹੀ ਬਣਾ ਕੇ ਦਿਖਾਵਾਂਗਾ, ਪੂਰੀ ਵੱਡੀ ਨਹੀਂ ਮੈਂ ਤੁਹਾਨੂੰ ਬਣਾ ਕੇ ਦਿਖਾਉਂਦਾ, ਠੀਕ ਹੈ ਜੀ। ਆਹ ਹੋ ਗਿਆ, ਇੱਥੇ ਕਲਿੱਕ ਕਰਾਂਗੇ, ਆਹ ਸਾਰੀਆਂ ਫੋਟੋ ਸਾਡੀਆਂ ਆ ਗਈਆਂ। ਦੇਖੋ ਜਿਹੜਾ ਸਾਈਜ਼ ਹੈ ਇਹਦਾ ਸਾਈਜ਼ ਉੱਪਰੋਂ ਓਰੀਜਨਲ ਲਿਖਿਆ, ਆਪਾਂ YouTube ਵਾਲਾ ਕਰ ਲੈਣਾ, ਇਹ ਆ ਗਿਆ ਸਾਈਜ਼, ਠੀਕ ਹੈ ਜੀ। ਦੇਖੋ ਆਹ ਸਾਰੀ ਆ ਗਈਆਂ, ਆਹ ਦੇਖੋ ਆ ਗਈ ਸਾਰੀਆਂ, ਠੀਕ ਹੈ ਜੀ। ਆਹ ਲਾਸਟ ਨੂੰ ਆਪਾਂ ਡਿਲੀਟ ਕਰ ਦਾਂਗੇ। ਹੁਣ ਜਿਹੜੀ ਆਪਾਂ ਆਵਾਜ਼ ਸੀ, ਆਪਾਂ ਇੱਥੇ ਆਵਾਜ਼ ਤੇ ਜਿਹੜੀ ਆਪਾਂ ਇੱਥੇ ਕਲਿੱਕ ਕਰਾਂਗੇ, ਇੱਥੇ ਮਿਊਜ਼ਿਕ ਲਿਖਿਆ, ਮਿਊਜ਼ਿਕ ਤੇ ਜਾਵਾਂਗੇ, ਇੱਥੇ ਲਾਇਬ੍ਰੇਰੀ ਤੇ ਆ ਜਾਂਗੇ, ਆ ਗਿਆ। ਹੁਣ ਜਿਹੜੀ ਆਪਣੀ ਸੀ ਆਹ ਵਾ ਕਹਾਣੀ ਮੇਰੇ ਖਿਆਲ ਚ ਆਪਣੀ ਨਾ, ਤੇ ਆਹ ਕਹਾਣੀ ਆਪਾਂ ਸੇਵ ਕਰਾਂਗੇ, ਇਹਨੂੰ ਓਕੇ ਕਰ ਦਾਂਗੇ, ਠੀਕ ਹੈ ਜੀ। ਆਪਾਂ ਇਹਨੂੰ ਐਂ ਕਰਾਂਗੇ, ਆਹ ਦੇਖੋ,
गांव के किनारे एक घना जंगल था। उस जंगल में तरह तरह के जानवर रहते थे, लेकिन सबसे खास था नन्हा खरगोश।
ਠੀਕ ਹੈ ਜੀ, ਚੱਲਦਾ ਪਿਆ ਜੀ, ਠੀਕ ਆ। ਹੁਣ ਕੀ ਕਰਨਾ ਵਾ, ਸਾਰੀ ਕਹਾਣੀ ਰੈਡੀ ਹੋ ਗਈ ਆ। ਹੁਣ ਆਪਾਂ ਇਹਦੇ ਤੇ ਫਿਲਟਰ ਲਾਉਣੇ ਆ। ਫਿਲਟਰ ਕਿਵੇਂ ਲਾਉਣੇ ਆ? ਪਹਿਲਾਂ ਇਹਦੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਾਂਗੇ, ਠੀਕ ਹੈ ਜੀ।
उस जंगल में उस जंगल में उस जंगल में उस जंगल में तर उस जंगल में
ਆਪਾਂ ਪਹਿਲਾਂ ਇਹਦੇ ਫਿਲਟਰ ਲਾਵਾਂਗੇ, ਲਾਈਟ ਵਾਲਾ ਫਿਲਟਰ ਲਾਵਾਂਗੇ। ਦੇਖੋ ਆਹ ਲਾਈਟ ਆ ਕਿੰਨਾ ਸੋਹਣਾ। ਆਪਾਂ ਸਾਰੇ ਅਪਲਾਈ ਟੂ ਆਲ ਕਰ ਦਾਂਗੇ, ਸਾਰੇ ਲੱਗ ਗਏ। ਦੇਖੋ ਇੱਕ ਵਾਰੀ ਪਲੇ ਕਰਕੇ ਦੇਖਣਾ ਤੁਹਾਨੂੰ, ਦੇਖੋ
के जानवर रहते थे, लेकिन सबसे खास था नन्हा खरगोश गोलू और बूढ़ा कछुआ टिल्लू।
ਆਹ ਦੇਖੋ ਸਾਰਾ ਲੱਗ ਗਿਆ, ਠੀਕ ਆ। ਹੁਣ ਆਪਾਂ ਇੱਥੇ ਇਫੈਕਟ ਲਾਵਾਂਗੇ। ਇਫੈਕਟ ਕਿਹੜਾ ਲਾਵਾਂ? ਇੱਥੇ ਕਲਿੱਕ ਕਰਾਂਗੇ, ਅਸਲ ਇਫੈਕਟ ਦੇ ਉੱਤੇ ਆ ਜਾਓ। ਤੁਸੀਂ ਕੀ ਕਰਨਾ ਵਾ, ਇੱਥੇ ਜ਼ੂਮ ਦਾ ਇਫੈਕਟ ਆ ਗਿਆ, ਕਾ ਜ਼ੂਮ ਆ ਗਿਆ। ਤੁਸੀਂ ਜ਼ੂਮ ਇਨ ਤੇ ਕਲਿੱਕ ਕਰਨਾ, ਅਪਲਾਈ ਟੂ ਆਲ ਤੇ ਕਰ ਦੇਣਾ, ਠੀਕ ਆ। ਹੁਣ ਦੇਖੋ ਵੀਡੀਓ,
किनारे एक घना जंगल था।
ਠੀਕ ਹੈ ਜੀ।
उस जंगल में तरह तरह के जानवर रहते थे, लेकिन सबसे खास
ਠੀਕ ਆ, ਤੁਸੀਂ ਇਹਨੂੰ ਕਹਾਣੀ ਦੇ ਨਾਲ ਛੋਟਾ ਵੱਡਾ ਵੀ ਕਰ ਸਕਦੇ ਹੋ, ਜਿਵੇਂ ਇਹਨੂੰ ਛੋਟਾ ਕਰ ਲਿਆ ਇੱਥੋਂ, ਐਂ ਛੋਟਾ ਕਰਤਾ, ਠੀਕ ਆ। ਇਹਨੂੰ ਸਾਰਿਆਂ ਨੂੰ ਸਿੱਧਾ ਕਰ ਲੈਣਾ ਕਲਿੱਕ, ਠੀਕ ਆ। ਹੁਣ ਜੇ ਤੁਸੀਂ ਮਿਊਜ਼ਿਕ ਲਗਾਉਣਾ ਚਾਹੁੰਦੇ ਹੋ, ਇਹਦੇ ਮਿਊਜ਼ਿਕ ਲਾਉਣਾ, ਇਹਦੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਿਓ, ਮਿਊਜ਼ਿਕ ਤੇ ਚਲੇ ਜਾਇਓ। ਮਿਊਜ਼ਿਕ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ, ਠੀਕ ਆ। ਮੈਂ ਪਹਿਲੇ ਹੀ ਇੱਕ ਮਿਊਜ਼ਿਕ ਡਾਊਨਲੋਡ ਕਰਕੇ ਰੱਖਿਆ ਹੋਇਆ ਵਾ ਤੇ ਆਹ ਹੈਗਾ ਮੇਰੇ ਕੋਲ ਇੱਕ ਮਿਊਜ਼ਿਕ, ਮੈਂ ਇਹ ਲਾਣਾ, ਇਹਦੀ ਆਵਾਜ਼ ਜਿਹੜੀ ਥੋੜ੍ਹੀ ਘੱਟ ਕਰ ਦੇਣਾ, ਇਹ ਪੰਜ ਪੰਜ ਸੱਤ ਰੱਖ ਲੈਣਾ ਮੈਂ ਇਹਦੀ, ਠੀਕ ਆ। ਆਹ ਕਰਤਾ, ਓਕੇ, ਤੇ ਆਹ ਲਾ ਲਓ, ਆਹ ਮਿਊਜ਼ਿਕ ਲੱਗ ਗਿਆ ਜੀ, ਠੀਕ ਹੈ ਜੀ।
गांव के किनारे एक घना जंगल
ਆਹ ਦੇਖੋ, ਹੁਣ ਇਹਨੂੰ ਤੁਸੀਂ ਐਕਸਪੋਰਟ ਕਰ ਲਓ, ਪਲੱਸ ਦੇ ਨਿਸ਼ਾਨ ਤੇ ਕਲਿੱਕ ਕੀਤਾ, ਐਕਸਪੋਰਟ ਕੀਤਾ ਇਹਨੂੰ, ਇਹ ਤੁਹਾਡੀ ਗੈਲਰੀ ਦੇ ਵਿੱਚ ਜਾ ਕੇ ਸੇਵ ਹੋ ਜਾਏਗਾ। ਦੇਖੋ, ਬਹੁਤ ਹੀ ਸੌਖਾ ਤਰੀਕਾ ਵਾ, ਤੁਸੀਂ ਇਹਨੂੰ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਲੈ ਕੇ ਜਾਵਾਂਗਾ, ਠੀਕ ਹੈ ਜੀ, ਤੁਹਾਨੂੰ ਗੈਲਰੀ ਵਿੱਚ ਜਾ ਕੇ ਦਿਖਾਉਣਾ ਵਾ। ਆਹ ਡਨ ਹੋ ਗਿਆ। ਹੁਣ ਗੈਲਰੀ 'ਚ ਚਲੇ ਜਾਂਦੇ ਹਾਂ ਜੀ ਆਪਾਂ, ਗੈਲਰੀ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਉਣਾ ਵਾ ਕਿੱਥੇ ਉਹ ਮੇਰੇ ਸੇਵ ਹੋਇਆ ਵਾ, ਠੀਕ ਹੈ ਜੀ। ਆਹ ਆਇਆ ਵਾ, ਹੁਣ ਦੇਖੋ, ਪਲੇ ਕਰਕੇ ਦੇਖੋ।
के किनारे एक घना जंगल था। उस जंगल में तरह तरह के जानवर रहते थे, लेकिन सबसे खास था नन्हा खरगोश गोलू और बूढ़ा कछुआ टिल्लू। गोलू तेज दौड़ने में माहिर था और
ਸੋ ਦੇਖੋ, ਇਸ ਤਰ੍ਹਾਂ ਦੀ ਜਿਹੜੀ ਤੁਸੀਂ ਵੀਡੀਓ ਤੁਸੀਂ ਇੱਦਾਂ ਬਣਾ ਸਕਦੇ ਹੋ। ਤੁਸੀਂ ਇਹਦੇ ਵਿੱਚ ਕੁਛ ਵੀ ਨਹੀਂ ਕਰਨਾ ਹੈਗਾ, ਨਾ ਤੁਹਾਨੂੰ ਮਤਲਬ ਵੀ ਮੰਨ ਕੇ ਚੱਲੋ ਕਹਾਣੀ ਲਿਆਉਣ ਦੀ ਲੋੜ ਹੈਗੀ, ਨਾ ਤੁਹਾਨੂੰ ਮਤਲਬ ਵੀ ਫੋਟੋ ਡਾਊਨਲੋਡ ਕਰਨ ਦੀ, ਮਤਲਬ ਕਿਤੋਂ ਵੀ ਫੋਟੋ ਲੈ ਕੇ ਨਹੀਂ ਆਉਣੀ, ਸਾਰਾ ਕੁਛ ਤੁਹਾਨੂੰ ਤੁਸੀਂ ਏ ਆਈ ਤੋਂ ਹੀ ਕਰਨਾ ਵਾ। ਇਹ ਚੈਨਲ ਇੱਕ ਸੌ ਇੱਕ ਪਰਸੈਂਟ ਮੋਨੀਟਾਈਜੇਸ਼ਨ ਹੋਊਗਾ ਤੇ ਇਹ ਵੀਡੀਓ ਬੱਚੇ ਬਹੁਤ ਜ਼ਿਆਦਾ ਦੇਖਦੇ ਆ। ਮੈਂ ਇਹ ਪੂਰੀ ਵੀਡੀਓ ਬਣਾ ਕੇ ਆਪਣੇ ਦੂਜੇ YouTube channel ਤੇ ਅਪਲੋਡ ਕੀਤੀ ਹੋਈ ਆ, ਮੈਂ ਉਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਜਾ ਕੇ ਦੇਖ ਸਕਦੇ ਹੋ ਉਹਦੇ ਤੇ ਕਿੰਨੇ ਵਿਊ ਆਏ ਹੋਏ ਆ। ਤੁਸੀਂ ਪਾਓ, ਇਹ ਪਹਿਲੇ ਦਿਨ ਹੀ ਵਾਇਰਲ ਹੋਣੀ ਸ਼ੁਰੂ ਹੋ ਜੀ, ਕਿਉਂਕਿ ਇਹ ਜਿਹੜੀ ਵੀਡੀਓ ਨੇ ਬੱਚੇ ਬਹੁਤ ਜ਼ਿਆਦਾ ਦੇਖਦੇ ਆ। ਸੋ ਅਗਰ ਤੁਸੀਂ ਇੱਦਾਂ ਦੀ ਵੀਡੀਓ ਬਣਾ ਕੇ ਤੁਸੀਂ ਡੇਲੀ ਅਪਲੋਡ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਆ ਜਿਹੜੇ ਉਹ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ।